ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਾਈ ਭਗਤਾ ਰਹਿ ਜਾਂਦਾ, ਮਸਾਂ ਇੱਥੋਂ ਦੋ ਤਿੰਨ ਕਿਲੋਮੀਟਰ ਵਾਂਗੂ ਹੋਣਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਚਾਰ ਪਸ਼ੂ ਵਿਖਾਉਣੇ ਆ। ਤਿੰਨ ਮੇਰੇ ਹਿਸਾਬ ਨਾਲ ਲੱਗਦਾ ਸੂਏ ਸਵਾਏ ਆ, ਇੱਕ ਮੈਨੂੰ ਲੱਗਦਾ ਜਿਵੇਂ ਗੱਭਣ ਹੁੰਦੀ ਆ, ਕਿਉਂਕਿ ਤਿੰਨ ਬੱਚੇ ਹੈਗੇ ਤਾਂ ਤਿੰਨ ਸੂਏ ਕਹਤੇ ਆ। ਬਾਕੀ ਇਨਫੋਰਮੇਸ਼ਨ ਲੈ ਦੇਣਾ। ਦੋਵਾਂ ਦੀ ਜੇਰ ਤਾਂ ਆ ਪਈ, ਇੱਕ ਆ ਪਈ, ਇੱਕ ਦੀ ਉਧਰ ਵੱਡੇ ਸਾਰੇ ਕੜਾਈਏ 'ਚ ਪਾਈ ਬੈਠੇ ਆ। ਇਹ ਚਾਰ ਪਸ਼ੂ ਆ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦਾ,
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦਾ।
ਸਤੱਤਰ ਇੱਕ ਸੌ ਸਤਾਨਵੇਂ ਪੱਚੀ ਜ਼ੀਰੋ ਬਾਰਾਂ ਜੀ।
ਅੱਜ ਤਾਂ ਫੌਜੀਆਂ ਵਾਲਾ ਝੱਗਾ ਪਾਈ ਫਿਰਦਾ,
ਹਾਂ ਹਾਂ ਹਾਂ, ਬਸ ਪਾ ਲਈਦਾ, ਚਾਅ ਜਾ ਪੂਰਾ ਕਰ ਲਈਦਾ।
ਚਾਅ ਜਿਹਾ ਪੂਰਾ ਕਰ ਲਈਦਾ।
ਹਾਂ
ਹੂੰ, ਸਹੀ ਆ। ਚਾਰ ਪਸ਼ੂ,
ਹਾਂਜੀ, ਚਾਰ, ਤਿੰਨ ਸੂਏ ਸੋਏ, ਇੱਕ ਗੱਭਣ।
ਇਹ ਤੋਂ ਹੀ ਸ਼ੁਰੂ ਕਰ ਲੈ ਪਹਿਲਾਂ, ਸੂਈ ਸਵਾਈ ਤੋਂ ਹੀ।
ਇਹ ਬਾਈ ਜੀ ਕੱਲ ਸ਼ਾਮ ਨੂੰ ਸੂਈ ਆ ਤੇ ਦੂਜਾ ਸੂਆ ਸੂਈ ਆ।
ਹੂੰ
ਮਾਲਕ ਨੇ ਆਪਣਾ ਕਿਹਾ ਵੀ ਪਹਿਲੇ ਸੂਏ ਆਪਾਂ ਨੂੰ ਦੁੱਧ ਦਾ ਬਾਈ ਕਿਲੋ ਚੋਇਆ ਵਾ।
ਮਾਲਕ ਕਹਿੰਦੇ ਬਾਈ ਕਿਲੋ ਚੋਇਆ।
ਮਾਲਕ ਕਹਿੰਦੇ ਚੋਇਆ।
ਤੂੰ ਮਾਲਕਾਂ ਵਾਲਾ ਛੱਡ, ਅੱਜ ਬੌਲਾ ਕਿੰਨਾ?
ਆਪਣੇ ਕੱਲ ਦੀ ਸੂਈ ਆ, ਆਪਣੇ ਕੋਲੇ ਮੋਬਾਈਲ ਦੇ ਵਿੱਚ ਬੰਦਾ ਡੇਟ ਦੇ ਹਿਸਾਬ ਨਾਲ ਜੇਰ ਪੈਂਦੀ ਸਾਰਾ ਕੁਝ ਵੇਖ ਲੇ।
ਹੂੰ
ਪੰਦਰਾਂ ਕਿਲੋ ਬੋਲੇ ਤੋਂ ਅੱਜ ਵੀ ਸਟਾਰਟਿੰਗ ਆਪਾਂ ਖਾਲੀ ਨਹੀਂ ਕੀਤੀ।
ਅੱਛਾ,
ਜਿਹੜਾ ਮਰਜ਼ੀ ਆ ਕੇ ਦੋ ਡੰਗ ਚੋਲੇ, ਖਾਲੀ ਤੋਂ ਖਾਲੀ ਐਂ ਭਰੂਗੀ। ਚਵਾਈ ਇੱਕ ਨੰਬਰ ਜਮਾ।
ਠੀਕ ਹੈ, ਫੇਰ ਦਿੱਤਾ ਹੀ ਹੋਊਗਾ ਇਹਨਾਂ।
ਆਪਾਂ ਵੀਡੀਓ ਨਹੀਂ, ਆਪਣੀ ਮੋਬਾਈਲ ਦੇ ਵਿੱਚ ਜੇਰ ਪੈਂਦੀ ਦੀ ਵੀਡੀਓ ਕੱਲ ਦੀ, ਉਹ ਬੰਦਾ ਤਰੀਕ ਕੱਢ ਕੇ ਆਪਣੀ ਵੇਖ ਲੈ ਵੀ ਐਂ ਵੀ ਨਾ ਕਹੇ ਪਰਸੋਂ ਚੌਥੇ ਦੀ ਸੂਈ ਵੀ ਆ।
ਹੂੰ
ਕੱਲ ਸ਼ਾਮ ਦੀ ਸੂਈ ਆ, ਆਪਾਂ ਦੋ ਤਿੰਨ ਡੰਗ ਚੋਲੀ, ਮੰਨ ਕੇ ਚੱਲ ਸੱਤ ਕਿਲੋ ਬੋਲਾ ਇੱਕ ਟਾਈਮ ਦਾ ਕੱਢਦਾ ਮੈਂ।
ਠੀਕ ਹੈ,
ਜਿਹੜਾ ਮਰਜ਼ੀ ਆ ਕੇ ਬੰਦਾ ਭਾਵੇਂ ਕੰਡਾ ਮਾਰ ਲੇ, ਨਾਲੇ ਪ੍ਰੋਪਰ ਖਾਲੀ ਨਹੀਂ ਕੀਤੀ।
ਠੀਕ ਹੈ। ਮਗਰ ਕੀ ਹੈ, ਰਾਜਾ ਕਰਾਣੀ?
ਮਗਰ ਬੱਚਾ ਜੀ।
ਜੈ ਜੈ ਮੁੱਲ
ਬਾਹਠ ਹਜ਼ਾਰ ਰੁਪਈਆ ਜੀ।
ਮਾਨਤਾ ਹੋ ਜੂ,
ਮਾਂ ਬਾਕੀ ਮੈਂ ਹੀ ਆ, ਗਾਂ ਨਹੀਂ ਕੋਈ, ਜਿਹੜਾ ਮਰਜ਼ੀ, ਐਡੀ ਵੱਡੀ ਕੱਦ ਕਾਠ ਵਾਲੀ ਜਰਸੀ ਨਾਲ ਕ੍ਰੋਸ ਆ। ਬਾਕੀ ਫੈਟ ਫੂਡ ਪਲੱਸ
ਕੱਢੀਏ ਬਾਹਰ ਨੂੰ। ਦੋਸਤੋ, ਕੱਲ ਦੀ ਸੂਈ ਆ, ਬਾਈ ਕਹਿੰਦਾ ਮੇਰੇ ਫੋਨ 'ਚ ਵੀਡੀਓ ਬਣੀ ਹੈ ਜਦੋਂ ਕੱਲ ਜੇਰ ਪੈਂਦੀ ਸੀ।
ਆਹ ਤਰੀਕ ਦੀ
ਆਏ ਨੀਗਾ, ਇੱਕ ਤਾਂ ਹੁੰਦਾ ਗੱਲਾਂ ਨਾ ਕਹਿ ਦੇਣਾ, ਜਿਵੇਂ ਮੈਂ ਬਾਈ ਕਹਿੰਦਾ ਸੀਗਾ ਕਿ ਮਾਲਕ ਕਹਿੰਦੇ ਬਾਈ ਕਿਲੋ ਦੁੱਧ ਇਹਨੇ ਪਹਿਲਾਂ ਨੇ ਦਿੱਤਾ, ਮੈਂ ਨਾਲ ਹੀ ਕਹਿਤਾ ਸੀ ਮਾਲਕ ਦਾ ਛੱਡ, ਅੱਜ ਬੌਲਾ ਕਿੰਨਾ? ਬਾਈ ਕਹਿੰਦਾ ਪੰਦਰਾਂ ਕਿਲੋ ਬੌਲਾ ਤਿਆਰ ਹੈ। ਤੇ ਕੱਲ ਦੀ ਵੀਡੀਓ ਬਣੀ ਹੋਈ ਆ ਜੇਰ ਦੀ, ਜਦੋਂ ਜੇਰ ਪੈ ਰਹੀ ਸੀ, ਤੇ ਉਹ ਤੇ ਟਾਈਮ ਵੇਖ ਲੈ ਕਿ ਕਿੰਨੇ ਵੱਜ ਗਏ, ਕਿੰਨੇ ਮਿੰਟ ਤੇ ਜੇਰ ਪਈ ਆ। ਐ ਨੀਗਾ ਕਿ ਸੂਈ ਨੂੰ ਚਾਰ ਦਿਨ ਹੋ ਗਏ, ਊਂ ਹੀ ਕਹਿਤਾ ਕਿ ਕੱਲ ਦੀ ਸੂਈ ਆ। ਬਾਈ ਕਿਲੋ ਦੁੱਧ ਫੇਰ ਤਾਂ ਇੰਨਾ ਆਰਾਮ ਨਾਲ ਹੀ ਦਿੱਤਾ ਹੋਊ, ਜਿਹੜੀ ਕੱਲ ਦੀ ਸੂਈ ਪੰਦਰਾਂ ਕਿਲੋ ਬੌਲਾ ਚਵਾਈ ਜਾਂਦੀ ਆ, ਇਹਨਾਂ ਦੁੱਧ ਤਾਂ ਫਿਰ ਆਰਾਮ ਨਾਲ ਹੀ ਪਿਆ ਦੇਣਾ ਇਹਨੇ। ਜੇ ਮੰਨ ਲਓ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਵਹਿੜ ਹੁੰਦੀ, ਫੇਰ ਇਹਨੇ ਬੌਲਾ ਪੰਜ ਸੱਤ ਕਿਲੋ ਦੇਣਾ ਸੀਗਾ, ਪਰ ਅੱਜ ਪੰਦਰਾਂ ਕਿਲੋ ਬੌਲੀ ਤਿਆਰ ਹੈ। ਮਗਰੇ ਦੇ ਵੱਛਾ, ਵੱਡੀ ਵਹਿੜ ਆ, ਵਜਨ ਬਹੁਤ ਆ, ਜਰਸੀ ਦਾ ਕ੍ਰਾਸ ਆ, ਕ੍ਰਾਸ ਅੰਗ ਆ, ਜਰਸੀ ਨਾ ਮੰਨੇ ਕੋਈ ਐਵੇਂ ਮਗਰੋਂ ਕੋਈ ਭੈਣ ਭਰਾ ਮੈਨੂੰ ਕਹੀ ਜਾਵੇ, ਕ੍ਰਾਸ ਅੰਗ ਦੀ ਵੱਛੀ ਆ, ਮੱਝਾਂ ਵਰਗਾ ਦੁੱਧ ਹੋਣਾ, ਜਿਹੜੀ ਗੱਲ ਹੈਗੀ ਆ।
ਅੱਜ ਤਾਂ ਧਾਰਾਂ ਮਾਰ ਦੇਂਗੇ।
ਦੁੱਧ ਜ਼ਰੂਰ ਮੱਝਾਂ, ਜ਼ਰੂਰੀ ਨਹੀਂ ਆ ਕਿ ਜਰਸੀਆਂ ਦਾ ਹੀ ਦੁੱਧ ਮੱਝਾਂ ਦਾ ਹੁੰਦਾ, ਸਾਹੀਵਾਲ ਦਾ ਤਾਂ ਜਰਸੀਆਂ ਨਾਲੋਂ ਵੀ ਦੁੱਧ ਵਧੀਆ ਹੁੰਦਾ, ਦੇਸੀ ਗਾਂ ਦਾ ਉਹਦੇ ਨਾਲੋਂ ਵੀ ਵੱਧ ਵਧੀਆ ਦੁੱਧ ਹੁੰਦਾ।
ਸੀਲ ਸਾਊ ਪੂਰੀ ਆ, ਜੇਰ ਉਹ ਪਈ ਆ।
ਬਾਕੀ ਨਿਆਣਾ ਪਾ ਕੇ ਵਿਖਾਣੇ ਆਪਾਂ ਨਿਆਣੇ।
ਨਿਆਣਾ ਵੀ ਬਾਈ ਕਹਿੰਦਾ ਪਾ ਕੇ ਆਪਾਂ ਵਿਖਾ ਦਿੰਨੇ ਆ। ਬਾਹਠ ਹਜ਼ਾਰ ਦੀ ਦੇ ਦੇਣੀ ਆ। ਤੇ ਜਿਹੜੇ ਹਿਸਾਬ ਨਾਲ ਬੌਲੇ ਤੋਂ ਇਹਨੇ ਸਟਾਰਟਿੰਗ ਕੀਤੀ ਆ, ਪੰਦਰਾਂ ਕਿਲੋ ਤਿਆਰ ਆ, ਵੀਹ ਬਾਈ ਕਿਲੋ ਦੁੱਧ ਪਿਆ ਦੇਣਾ, ਉਹ ਹਿਸਾਬ ਨਾਲ ਜਾਇਜ਼ ਹੀ ਮੁੱਲ ਆ ਫਿਰ ਬਾਹਠ ਹਜ਼ਾਰ। ਇੰਨੇ ਦੁੱਧ ਵਾਲੀ ਇਦੂ ਘੱਟ ਮੁੱਲ 'ਚ ਤਾਂ ਫਿਰ ਆਉਣੀ ਵੀ ਨਹੀਂ।
ਬਾਕੀ ਕੱਦ ਕਾਠ ਬਹੁਤ ਵੱਡਾ ਜੀ, ਕੋਈ ਛੋਟੀ ਨਾ ਸਮਝੇ ਵੀ ਮੈਂ ਵਰਗੀ ਆ, ਚੌੜੀ ਇਹਦੀ।
ਹਾਂ, ਤੇ ਜੇ ਕਿਸੇ ਨੂੰ ਘੱਟ ਮੁੱਲ 'ਚ ਮਿਲਦੀ ਹੋਈ ਅਗਲਾ ਆਪਦੀ ਲੈ ਲੇ, ਪਰ ਮੇਰੇ ਹਿਸਾਬ ਨਾਲ ਇੰਨੇ ਦੁੱਧ ਵਾਲੀ ਐਡੀ ਵੈੜ ਇੰਨੇ ਮੁੱਲ 'ਚ ਇਦੂ ਘੱਟ ਨਹੀਂ ਮਿਲਣੀ। ਜਾਇਜ਼ ਜਿਹਾ ਮੁੱਲ ਹੈ। ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦਿੰਨੇ ਆ। ਤਿੰਨ ਵੈੜਾਂ ਇੱਧਰ ਹੋਰ ਖੜੀਆਂ, ਪਹਿਲਾਂ ਇਹਦੀਆਂ ਧਾਰਾਂ ਮਾਰ ਦਿੰਨੇ ਤੇ ਉਦੋਂ ਬਾਅਦ 'ਚ ਉਹਨਾਂ ਦੀਆਂ ਮਾਰ ਦਿੰਨੇ ਆ। ਥੱਲੇ ਸੁੱਚ ਤਾਂ ਨਹੀਂ ਲਾਈ ਕਿਤੇ? ਸੁੱਚ ਨੱਪਤੀ ਨਾਲ ਹੀ
ਹੂੰ ਹੂੰ ਕਿਵੇਂ
ਇੱਧਰ ਪਿਸ਼ਾਬ ਕਰਨ ਲੱਗ ਗਈ ਆ ਨਾ।
ਨਹੀਂ ਛੱਲ ਤਾਂ ਫਿਰ ਪਸ਼ੂ ਨੇ ਕਰਨੀ ਕਰਨੀ ਸਹੀ ਹੁੰਦਾ ਜਿਹੜਾ ਕੋਈ ਛੱਲ ਕਰੇ।
ਹੂੰ ਦੋਸਤੋ, ਇਹ ਵੀ ਗੱਲ ਆ, ਬੰਦਾ ਚਵਾਈ ਕਰਦਾ ਹੋਵੇ ਪਸ਼ੂ ਜਾਨਵਰ ਲਗਭਗ ਸੀਲ ਸੌ ਹੀ ਹੁੰਦਾ, ਜਿਹੜਾ ਨਾਲ ਉਦੋਂ ਪਿਸ਼ਾਬ ਕਰਨ ਲੱਗਦਾ, ਮਤਲਬ ਸਿੱਧੇ ਠੇਠ ਪੰਜਾਬੀ ਚ ਮੂਤਣ ਲੱਗ ਪੈਂਦਾ ਜਾਨਵਰ। ਆਹ ਚਵਾਈ ਵੇਖ ਲਓ, ਹੂੰ ਡਾਂਗ ਵਰਗੀ ਚਵਾਈ ਆ। ਮੂਹਰਲੇ ਥਣਾਂ ਦੀਆਂ ਧਾਰਾਂ ਤੁਸੀਂ ਵੇਖ ਰਹੇ ਆ, ਮਗਰਲੇ ਦੀਆਂ ਮਾਰਦੇ। ਹੂੰ ਸਹੀ ਆ, ਓਕੇ ਆ, ਰਹਿਣ ਦੇ। ਦੁੱਧ ਆ, ਪਿਸ਼ਾਬ ਕੀਤਾ ਉੱਤੇ ਧਾਰਾਂ ਵੱਜਦੀਆਂ।
ਬਾਕੀ ਮਾੜਾ ਪਸਮਾ
ਚਵਾਈ ਦੀ ਓਕੇ ਆ, ਪਸਮਾ ਪਸਮੂ ਪੂਰਾ ਚੰਗਾ। ਆਦੀ ਚਵਾਈ ਵਾਲਾ ਥਣ ਆ, ਗੁਲਾਬੀ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਬਿਨਾਂ ਰੱਸੇ ਤੋਂ ਭਾਵੇਂ ਅਗਲਾ ਚਵਾਈ ਕਰ ਲੇ ਤੇ ਭਾਵੇਂ ਨਿਆਣਾ ਪਾ ਕੇ ਚਵਾਈ ਕਰ ਲੇ, ਉਹ ਤੁਹਾਡੀ ਮਰਜ਼ੀ ਆ। ਜਾਇਜ਼ ਜਿਹਾ ਮੁੱਲ ਬਾਹਠ ਹਜ਼ਾਰ ਵਿੱਚ ਮਾਨਤਾਨ ਹੋ ਜੂ।
ਬਾਕੀ ਲੇਵਾ ਹੁਣ ਵਿਖਾ ਦੇ ਹੈ।
ਹੂੰ ਵੀਡੀਓ ਬਣਾ ਰਹੇ ਆ ਲਗਭਗ ਸਾਢੇ ਕੁ ਗਿਆਰਾਂ ਵਜੇ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ ਸਾਰਾ ਦਿਨ ਪਿਆ, ਅੱਜ ਰੱਬ ਨੇ ਧੁੱਪ ਵੀ ਵਧੀਆ ਲਾਈ ਆ। ਦੋ ਨੰਬਰ ਤੇ ਆ, ਵੀਡੀਓ ਲੰਮੀ ਵਾਲੀ ਹੋ ਜੂਗੀ।
ਦੋ ਨੰਬਰ ਹੈ ਜੀ, ਇਹ ਸਾਹੀਵਾਲ ਆ ਜੀ।
ਅੱਛਾ,
ਇਹਦੇ ਸਿੰਗ ਮੀਣੇ ਹਿਲਦੇ ਆ ਜੀ,
ਹੈਲਦੇ ਆ, ਠੀਕ ਹੈ ਦੋਸਤੋ, ਦੋਨੇ ਸਿੰਗ ਹੈਲਦੇ ਆ।
ਦੋਨੇ ਹਿਲਦੇ। ਬਾਕੀ ਸੀਲ ਠੰਡੀ ਫੁੱਲ ਆ ਜੀ, ਜਿਹੜਾ ਮਰਜ਼ੀ ਜਿਵੇਂ ਮਰਜ਼ੀ।
ਸੂਈ ਹੈ ਕਿ ਗੱਭਣ ਆ?
ਗੱਭਣ ਆ ਜੀ ਇਹ, ਹਫਤਾ ਖੜਦੀ ਕੱਢਦੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ?
ਸੀਲ ਠੰਡੀ ਫੁੱਲ ਆ।
ਹਫਤਾ ਕੱਢਦੀ ਆ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਦੂ ਚੌਦਾਂ ਪੰਦਰਾਂ ਕਿਲੋ ਬਾਈ, ਵੱਧ ਪਿਆ ਦੇ ਵੱਧ।
ਜਾਇਜ਼ ਜਿਹਾ ਮੁੱਲ
ਇਹਦਾ ਅੜਤਾਲੀ ਹਜ਼ਾਰ ਰੁਪਏ ਦੇ ਦੇ।
ਕੱਢ ਬਾਹਰ ਨੂੰ। ਦੋਸਤ, ਵਜਨ ਵੁਜਨ ਤੁਸੀਂ ਵੇਖ ਹੀ ਰਹੇ ਆ ਸਕਰੀਨ ਤੇ।
ਵਜਨ ਵਜਨ ਬਾਕੀ ਬਹੁਤ ਅੱਬਲ
ਇੱਕ ਨੰਬਰ ਵੀ ਪੂਰੀ ਭਾਰੀ ਜਾਨ ਵਾਲੀ ਆ, ਦੋ ਨੰਬਰ ਵੀ ਜਾਨ ਵਾਲੀ ਆ। ਤੇ ਇੱਕ ਗੱਲ ਹੈ ਵੀ ਸਾਹੀਵਾਲ ਆ ਤੇ ਹੈ ਵੀ ਮੀਣੀ ਆ, ਤੇ ਸਿੰਗ ਵੀ ਦੋਵੇਂ ਹਿਲਦੇ ਆ। ਇੱਕ ਤਾਂ ਹੁੰਦੇ ਮਾੜੇ ਮੋਟ, ਮਾੜੇ ਮੋਟ ਨਹੀਂ ਆ, ਫੁੱਲ ਹੀ ਹਿਲਦੇ ਆ, ਭਾਵੇਂ ਘੁਮਾ ਕੇ ਦੂਜੇ ਪਾਸੇ ਨੂੰ ਕਰ ਲਓ।
ਆ ਦੋਨੇ ਸਿੰਘ।
ਦੁੱਧ ਚੌਦਾਂ ਪੰਦਰਾਂ ਕਿਲੋ ਬਾਈ ਦੱਸਦਾ ਇੱਥੇ ਪਿਆ ਜੂ, ਆਪਾਂ ਬਾਹਲਾ ਨਹੀਂ ਕਹਿੰਦੇ ਕਿ ਐਵੇਂ ਝੂਠ ਮਾਰਨ ਨੂੰ ਕਿ ਰਾਜੀ ਜੀ ਵਹਿੜ ਵੇਖ ਕੇ ਕਹਦੇ ਬਾਹਲਾ ਦੇ ਦੂ। ਚੌਦਾਂ ਪੰਦਰਾਂ ਪਿਆ ਜੂ, ਪਰ ਹੋਊ ਲੇਟ ਵਰਗਾ ਜਮਾਂ।
ਬਾਕੀ ਸੀਲ ਬਹੁਤ ਆ ਜੀ ਮਾਰ।
ਸੀਲ ਸਾਊ ਫੁੱਲ ਆ, ਅੜਤਾਲੀ ਹਜ਼ਾਰ ਦੀ ਦੇ ਦੇਣੀ ਆ। ਮੋਟੇ ਮੋਟੇ ਥਣ ਆ। ਦਿਨ ਕਿੰਨੇ ਦੱਸਿਆ?
ਹਫਤਾ ਲੈ ਜੀ ਹਜੇ।
ਹਫਤਾ ਲੈ ਜੂ। ਪੂਰੀ ਭਾਰੀ ਫੁੱਲ ਜਾਨ ਵਾਲੀ ਵੱਛੀ, ਲਾਲ ਰੰਗ ਦੀ, ਸਾਹੀਵਾਲ ਨਸਲ ਦੀ, ਸਾਹੀਵਾਲ ਨਸਲ ਦੀ, ਇਹ ਫੁੱਲ ਜਾਤ ਚ ਆ, ਪਿਓਰ ਆ ਜਮਾਂ ਸਾਹੀਵਾਲ।
ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਆ ਤੇ ਸੋਲ ਵੀ ਮੋਟੀ ਭਾਰੀ ਆ।
ਬਾਕੀ ਸੀਲ ਠੰਡੀ ਫੁੱਲ, ਜਿਵੇਂ ਮਰਜ਼ੀ।
ਬਾਕੀ ਸੀਲ ਸਾਊ ਪੂਰੀ, ਅੜਤਾਲੀ ਹਜ਼ਾਰ ਦੀ ਦੇ ਦੇਣੀ ਆ। ਇਹਦਾ ਵੀ ਦੁੱਧ ਜਮਾਂ ਹੀ ਮੱਝ ਵਰਗਾ ਆਊ। ਮਾੜੇ ਬੰਦੇ ਦੀ ਮੱਝ ਤਾਂ ਅੱਜ ਦੇ ਦਿਨਾਂ 'ਚ ਰੇਂਜ ਤੋਂ ਬਾਹਰ ਹੋਈ ਫਿਰਦੀ, ਕਿਉਂਕਿ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੱਝ ਲੈਂਦੇ, ਝੋਟੀ ਨੂੰ ਛੱਡੋ, ਮੱਝ ਸੂਇਆਂ ਵਾਲੀ ਲੱਖ ਰੁਪਈਏ ਦੇ ਨੇੜੇ ਆਉਂਦੀ ਆ। ਝੋਟੀ ਲੈਂਦੇ ਫਿਰ ਤਾਂ ਲੱਖੋਂ ਬਾਹਰ ਦੀਆਂ ਗੱਲਾਂ। ਤੇ ਜੇ ਕੋਈ ਭੈਣ ਭਰਾ ਮੱਝ ਨਹੀਂ ਲੈ ਸਕਦਾ ਤੇ ਦੁੱਧ ਮੱਝ ਵਰਗਾ ਲੈਣਾ ਹੋਵੇ ਤੇ ਆਹ ਵਹਿੜਾਂ ਪੂਰੀਆਂ ਚੰਗੀਆਂ ਮੱਝਾਂ ਵਰਗਾ ਦੁੱਧ, ਉਹ ਜਰਸੀ ਨਾਲੋਂ ਵੀ ਇਹਨਾਂ ਦੀ ਫੈਟ ਵੱਧ ਆਉਂਦੀ ਆ। ਤਿੰਨ ਨੰਬਰ ਤੇ ਆ।
ਤਿੰਨ ਨੰਬਰ ਇਹ ਸੂਈ ਸਵਾਈ ਹੈ ਜਿਹਦੇ ਮਗਰ ਵੱਛੀ ਆ, ਉਹ ਵਿੱਚ ਖੜੀ ਆ। ਤੇ ਦਸ ਕਿਲੋ ਜਿਹੜਾ ਦੁੱਧ ਸਹੀ ਤੋਲਣ ਵਾਲਾ ਤਿਆਰ ਆਪਣੇ ਕੋਲ ਕੱਲ ਆਈ ਹੈ।
ਸਮਾਂ
ਸੂਈ ਨੂੰ ਦਸ ਕੁ ਦਿਨ ਹੋ ਗਏ ਸੂਈ ਨੂੰ। ਸੀਲ ਠੰਡੀ ਫੁੱਲ ਆ ਇਹਦੀਆਂ, ਧਾਰਾ ਮਾਰ ਕੇ ਭਾਵੇਂ ਨਿਆਣਾ ਪਾਵੇ ਜਾਂ ਨਾ ਪਾਵੇ ਕੋਈ ਟੱਕ।
ਦਸ ਕਿਲੋ ਤੋਂ ਨਹੀਂ ਨਹੀਂ ਵੀਡੀਓ ਬਾਹਲੀ ਲੰਮੀ ਨੂੰ ਧਾਰਾਂ ਧੁਰਾਂ ਨੂੰ ਛੱਡ, ਤੂੰ ਤੋਰ ਕੇ ਵਿਖਾ ਇਹਨੂੰ। ਵੀਡੀਓ ਬਾਹਲੀ ਲੰਮੀ ਨੂੰ ਬਾਅਦ ਚ ਇੰਨੀ ਵੱਡੀ ਕੋਈ ਵੀਡੀਓ ਵੇਂਦਾ ਨਹੀਂ।
ਠੀਕ ਆ,
ਦਸ ਕਿਲੋ ਦੁੱਧ ਤਿਆਰ ਹੈ, ਮਗਰੇ ਦੇ ਵੱਛੀ ਹੈ, ਸੂਈ ਸਵਾਈ ਹੈ। ਜਿਹਦੇ ਪਸੰਦ ਆਊ ਪੰਜ ਕਿਲੋ ਅਗਲਾ ਸੁਬਾਹ ਕੰਡੇ ਤੇ ਦੁੱਧ ਜੋਖ ਲੇ ਤੇ ਪੰਜ ਕਿਲੋ ਸ਼ਾਮ ਨੂੰ ਜੋਖ ਲੇ। ਦਸ ਕਿਲੋ ਦੁੱਧ ਕੰਡੇ ਵਾਲਾ ਘੁਮਾ, ਲਾਲ ਰੰਗ ਦੀ ਸਾਹੀਵਾਲ ਨਸਲ ਦੀ, ਦੂਜਾ ਸੂਆ, ਸੂਈ ਸਵਾਈ ਵਹਿੜ, ਮਗਰੇ ਦੇ ਵੱਛੀ ਆ, ਵੱਛੀ ਵੀ ਲਾਲ ਰੰਗ ਦੀ ਆ, ਸਾਹੀਵਾਲ ਨਸਲ ਦੀ। ਸੀਲ ਸਾਊ ਸਾਰੇ ਪਸ਼ੂ ਬਾਈ ਕਹਿੰਦਾ ਫੁੱਲ ਹੈ, ਸੀਲ ਸਾਊ ਦੀ ਗਾਰੰਟੀ ਆ।
ਮਾੜਾ ਜਿਹਾ ਮਾਰ ਦੇ ਧਾਰਾ ਮਸਾਂ ਰੋਕ ਕੇ ਮਾੜਾ ਐਂਡ ਤੇ ਨਹੀਂ ਮਾਰਦੇ।
ਵੀਡੀਓ ਚੱਲ ਮਾਰ ਲਾ, ਮਗਰੋਂ ਐਂਡ ਵਾਲੀ ਵਹਿੜ ਕਿਸੇ ਨੇ ਵੇਖਣੀ ਨਹੀਂ। ਨਹੀਂ ਮੈਂ ਤਾਂ ਊਂ ਗੱਲ ਲਗਾ ਵੇਖਣੀ ਨਹੀਂ, ਜਦੋਂ ਪੰਦਰਾਂ ਮਿੰਟ ਤੇ ਵੀਡੀਓ ਜਾਵੜੀ ਕਿਸੇ ਨੇ ਵੇਖਣੀ ਨਹੀਂ, ਮੇਰੇ ਲਈ ਮਾਰੀ ਚੱਲ ਧਾਰਾਂ।
ਚੱਲ
ਤੇ ਮਗਰੇ ਦੇ ਵੱਛੀ ਆ, ਇਹਦਾ ਵੀ ਰਾਂਝਾ ਰਾਜੀ ਕਰ ਦਈਏ, ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਨਹੀਂ, ਇਹਨੂੰ ਖੁਸ਼ ਰਹਿਣ ਦੇ, ਮਗਰਲੀ ਵਹਿੜ ਕੋਈ ਵੇਖੇ ਨਾ ਵੇਖੇ।
ਹਾਂ,
ਨਹੀਂ ਸਹੀ ਗੱਲ ਆ, ਇੰਨੇ ਟਾਈਮ ਕੌਣ ਵੇਖਦਾ, ਤੂੰ ਪੰਦਰਾਂ ਮਿੰਟ ਦੀ ਵੀਡੀਓ ਵੇਖਣਾ ਕਿਸੇ ਦੀ,
ਕੋਈ ਨਹੀਂ ਹੁੰਦਾ, ਅਗਲੇ ਨੂੰ ਐ ਹੁੰਦਾ ਬਈ ਕਈ ਵਾਰ ਦੂਰੋਂ ਬੰਦੇ ਨੇ ਮੰਗਾਉਣੀ ਹੁੰਦੀ ਆ।
ਦੂਰੋਂ ਮੰਗਾਉਣੀ ਆ। ਤੇ ਬਾਅਦ ਚ ਅਗਲੇ ਦੇ WhatsApp ਚੱਲਦਾ, ਜ਼ਰੂਰੀ ਤਾਂ ਨਹੀਂਗਾ ਕਿ ਮੋਹਰ ਲੱਗੀ ਅਗਲੇ ਨੇ ਮੇਰੀ ਵੀਡੀਓ ਤੇ ਵੇਖਣੀ।
ਹਾਂ ਨਹੀਂ ਨਹੀਂ
ਮੈਂ ਤਾਂ ਪਹਿਲਾਂ ਕਹਿ ਦਿੰਦਾ, ਇਹ ਤਾਂ ਤੁਹਾਨੂੰ ਦੱਸਤਾ ਬਾਈ ਕਿ ਆ ਚਾਰ ਪਸ਼ੂ ਆ, ਉਦੋਂ ਬਾਅਦ ਚ ਤਸੱਲੀ ਤੁਸੀਂ ਆਪਦੇ ਫੋਨ ਤੇ ਕਰਨੀ ਆ, ਵੀਡੀਓ ਕਾਲ ਕਰੋ, ਆਪਦੀ ਤਸੱਲੀ ਕਰੋ। ਕਈ ਭੈਣ ਭਰਾ ਕਹਿੰਦੇ ਆ ਬਾਈ ਵੀਡੀਓ ਵੱਡੀ ਤਾਂ ਨਹੀਂ ਬਣਾਤੀ, ਪਸ਼ੂ ਵੱਡੇ ਕਰਕੇ ਤਾਂ ਨਹੀਂ ਵਿਖਾਤੇ। ਭਰਾਵੋ ਜਿਹੇ ਜਿਹੇ ਪਸ਼ੂ ਹੁੰਦੇ ਆ ਉਹੋ ਜਿਹੀ ਵੀਡੀਓ ਬਣਦੀ ਆ, ਜੇ ਵੱਡੀ ਵੈੜ ਆ ਤਾਂ ਵੱਡੀ ਦਿਸਣੀ ਆ, ਛੋਟੀ ਆ ਤਾਂ ਛੋਟੀ ਦਿਸਣੀ ਆ। ਪਰ ਫਿਰ ਵੀ ਤੁਹਾਡੀ ਤਸੱਲੀ ਵਾਸਤੇ ਕਹੀਦਾ ਕਿ ਵੀਡੀਓ ਤੇ ਪਸੰਦ ਕਰ ਲਓ, ਵੇਖ ਲਓ ਕਿਹੜਾ ਨਗ ਆ, ਉਦੋਂ ਬਾਅਦ ਚ ਆਪਦੇ ਫੋਨ ਤੇ ਵੀਡੀਓ ਕਾਲ ਲਾਓ, ਆਪਦੀ ਤਸੱਲੀ ਕਰੋ, ਸੂਇਆ ਸਵਾਇਆ ਆਪਦਾ ਚੋ ਕੇ ਵੇਖੋ, ਉਹ ਤੁਸੀਂ ਆਪਦੀ ਮਰਜ਼ੀ ਕਰਨੀ, ਮੈਂ ਤਾਂ ਤੁਹਾਨੂੰ ਨਗ ਵਿਖਾਉਣੇ ਆ। ਤਸੱਲੀ ਤੁਸੀਂ ਆਪਦੇ ਫੋਨ ਤੇ ਵੀਡੀਓ ਕਾਲ ਕਰੋ, ਵੇਖੋ ਕੋਈ ਲੰਗ ਤਾਂ ਨਹੀਂ ਮਾਰਦੀ, ਥਣ ਚ ਆ ਰਹੀ ਆ, ਕੋਈ ਵਾਧੂ ਫੋੜ ਛਾਂਗ ਤਾਂ ਹੈ ਨਹੀਂ। ਆ ਚਵਾਈ ਵੇਖ ਲਓ,
ਬਾਕੀ ਇਹਦੀ ਛੇ ਜ਼ੀਰੋ ਫੈਟ ਆ, ਜਿਹੜਾ ਮਰਜ਼ੀ ਲਵਾ ਲੇ।
ਛੇ ਜ਼ੀਰੋ।
ਸੌਦਾ ਕਰਕੇ ਆਪਣੇ ਆਪ ਚੋ ਕੇ ਜਿਹੜਾ ਮਰਜ਼ੀ ਲਵਾ ਲੇ।
ਹੋਰ ਨਾ ਨਾ ਚਾਰ ਹੀ ਨਿਕਲੇ, ਹੁਣ ਤੂੰ ਕਹਿ ਤਾਂ ਦਿੱਤੀ ਆ।
ਨਾ ਜੇ ਗਾਂ ਹੀ ਮੁਫਤੀ ਦੇਵਾਂਗੇ।
ਗਾਂ ਮੁਫਤ।
ਮੈਂ ਕਹਿੰਦਾ ਜੇ ਮਰਜ਼ੀ ਚੈਨਲ ਤੇ ਕਹਿ ਦੀ ਲੈ।
ਦੋਸਤੋ, ਚੈਨਲ ਤੇ ਇਹਨੇ ਗੱਲ ਕਹਿਤੀ ਹੈ ਤੇ ਇਹਦੀ ਗਾਰੰਟੀ ਮੈਂ ਦਿੰਨਾ ਹੁਣ।
ਹਾਂ,
ਜੇ ਇਹ ਗਾਂ ਫ੍ਰੀ ਨਾ ਦੇਵੇ, ਤੁਹਾਡੇ ਨਾਲ ਮੈਂ ਖੜੂੰਗਾ, ਮੈਂ ਨਾਲ ਖੜ ਕੇ ਵੀਡੀਓ ਪਾਉਂਗਾ।
ਬਸ ਸਹੀ ਹੈ, ਸੈਂਪਲ ਲਵਾ ਲੇ। ਹਾਂ, ਇਹ ਚੀਜ਼ ਦੀ ਆਪਣੀ ਗਾਰੰਟੀ ਆ ਛੇ ਜ਼ੀਰੋ ਫੈਟ ਦੀ।
ਹਾਂ, ਛੇ ਫੈਟ ਬਾਈ ਕਹਿੰਦਾ ਇਹਦੀ ਆਉਂਦੀ ਆ, ਸੈਂਪਲ ਲਵਾ ਲਏ ਅਗਲਾ, ਤੇ ਜੇ ਛੇ ਤੋਂ ਘੱਟ ਫੈਟ ਆ ਜੇ, ਗਾਂ ਬਾਈ ਫ੍ਰੀ ਦੇ ਦੂ। ਅੱਗੇ ਆ ਜਾ।
ਇਹ ਤੜਕੇ ਸੂਈ ਹੈ ਜੀ ਸੁਬਾਹ, ਇਹਦੀ ਜੇਰ ਆ ਪਈ ਆ ਕੰਪਲੀਟ, ਵੱਛੀ ਦਿੱਤੀ ਇਹਨੇ।
ਤੜਕੇ ਜੇ ਰਾਹ ਪਈ ਆ। ਵੱਛੀ ਦਿੱਤੀ ਆ?
ਹਾਂਜੀ,
ਕਿਹੜੀ ਨਸਲ ਦੀ ਵੱਛੀ?
ਡੱਬੀ ਹੈ ਜੀ ਐਚ ਐਫ ਪਿਓਰ।
ਸੀਮਾ ਕਿਹੜਾ?
ਕੀ ਦਾ ਕੋਈ
ਠੀਕ ਹੈ, ਕਈ ਐਵੇਂ ਹੀ ਛੱਡ ਦਿੰਦੇ ਹੁੰਦੇ ਸੀਵਨ ਫਲਾਨੇ ਦੀ ਆ ਬਾਈ, ਪਰ ਮਾੜੀਆਂ ਗੱਲਾਂ ਜਾਇਜ਼ ਜਿਹਾ ਗੱਲ ਦੱਸਿਆ ਕਰੋ। ਕਈ ਝੂਠ ਮਾਰਦੇ ਆ, ਗੁੱਸਾ ਆਪ ਨੂੰ ਵੀ ਆਉਂਦਾ ਹੁੰਦਾ, ਪਰ ਮਾੜੀਆਂ ਗੱਲਾਂ ਜਿਹੜੇ ਝੂਠ ਮਾਰਦੇ ਆ। ਕਿੰਨਾ ਕੁ ਦੁੱਧ ਪਿਆ ਜੂ ਸਿਕੰਦਰਾ?
ਇਹਦਾ ਆਪਾਂ ਬੋਲਾ ਤਿੰਨ ਕਿਲੋ ਵੱਛੀ ਨੂੰ ਚੰਗਾ ਕੇ ਕੱਢਿਆ ਸੁਬਾਹ।
ਅੱਛਾ,
ਹਾਂ, ਤੇ ਜਾਣੀ ਕਿ ਦੁੱਧ ਦਸ ਗਿਆਰਾਂ ਕਿਲੋ ਦਾ ਖੁੱਲ੍ਹਾ ਹੀ ਪਿਆ ਜੂਗਾ।
ਜਾਇਜ਼ ਜਿਹਾ ਮੁੱਲ
ਇਹ ਦੇ ਦਾਂਗੇ ਸੈਂਤੀ ਹਜ਼ਾਰ ਦੀ ਦੇ ਦਾਂਗੇ।
ਸੈਂਤੀ ਹਜ਼ਾਰ ਦੀ ਦੇ ਦੇਣੀ ਆ ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ। ਦਸ ਗਿਆਰਾਂ ਕਿਲੋ ਦੁੱਧ ਬਹੁਤ ਹੁੰਦਾ, ਛੋਟੇ ਪਰਿਵਾਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਆਪਦੇ ਜਵਾਕਾਂ ਵਾਸਤੇ, ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਪੰਜ ਸਾਢੇ ਪੰਜ ਕਿਲੋ ਸੁਬਾਹ, ਪੰਜ ਸਾਢੇ ਪੰਜ ਕਿਲੋ ਸ਼ਾਮ ਨੂੰ, ਇੰਨਾ ਦੁੱਧ ਆਰਾਮ ਨਾਲ ਪਿਆ ਦੇਣਾ। ਜਾਇਜ਼ ਜਿਹਾ ਮੁੱਲ ਆ ਸੈਂਤੀ ਹਜ਼ਾਰ। ਵਿੱਚੋਂ ਛੋਟ ਛੱਪਾ ਮਾਣ ਤਾਣ ਕੋਈ ਗੱਲ ਨਹੀਂ, ਹਜ਼ਾਰ ਪੰਜ ਪੰਜ ਸੌ ਚਾਰ ਚਾਰ ਸੌ ਛੱਡ ਦੂ ਬਾਈ, ਕੋਈ ਗੱਲ ਨਹੀਂ।
ਹਾਂ ਸਰ।
ਮੋਟੇ ਮੋਟੇ ਗੁਲਾਬੀ ਥਣ ਆ, ਹੱਥੀਂ ਚਵਾਈ ਵਾਲੇ, ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ। ਸਾਰੇ ਨਗਾਂ ਚੋਂ ਬੇਫਿਕਰ ਹੋ ਕੇ ਫੋਨ ਲਾ ਲਓ, ਕੋਈ ਗੱਲ ਨਹੀਂ। ਮੇਰਾ ਨਾਂ ਲੈ ਦਿਓ, ਪੰਜ ਸੌ ਵੱਧ ਛੱਡ ਦੂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।